ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ ਇਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਪੁਲਿਸ ਚੌਂਕੀ ਮਵੀ ਕਲਾਂ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਦੋ ਮੋਟਰਸਾਈਕਲ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਇਹ ਪੰਜ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਸਰਕਾਰੀ ਹਸਪਤਾਲ ਮਾਤਾ ਕਾਲੀ ਦੇਵੀ ਮੰਦਿਰ ਤੋਂ ਚੋਰੀ ਕੀਤੇ ਸੀ ਇਹਨਾਂ ਨੇ। ਔਰ ਥਾਣਾ ਇੰਚਾਰਜ ਅਵਤਾਰ ਸਿੰਘ ਹੋਰਾਂ ਨਾਲ ਤੁਹਾਡੀ ਲਾਈਵ ਗੱਲਬਾਤ ਕਰਵਾਉਂਦੇ ਆ, ਕੀ ਸਾਰੀ ਗੱਲਬਾਤ ਹੈ ਔਰ ਕਿੱਥੋਂ ਇਹ ਬੰਦੇ ਫੜੇ ਗਏ।
ਇਹ ਕਿੰਨੇ ਮੋਟਰਸਾਈਕਲ ਚੋਰੀ ਕੀਤੇ, ਕਿੱਥੇ ਕਿੱਥੇ ਕੇ ਚੋਰੀ ਕੀਤੇ, ਕੀ ਨਾਮ ਉਹਨਾਂ ਦਾ?
ਪੰਜ ਮੋਟਰਸਾਈਕਲ ਰਿਕਵਰ ਕਰਾਏ ਨੇ, ਦੋ ਸਪਲੈਂਡਰ ਨੇ, ਦੋ ਡਿਸਕਵਰ ਨੇਗੇ, ਇੱਕ ਪਲੈਟੀਨਾ ਇਹਦੇ ਵਿੱਚ ਜਿਹੜਾ ਹੈਗਾ। ਇਹ ਇਹਨਾਂ ਨੇ ਵੱਖ-ਵੱਖ ਜਗ੍ਹਾ ਤੋਂ, ਕੁਝ ਸਮਾਣੇ ਹਸਪਤਾਲ ਤੇ ਬੱਸ ਸਟੈਂਡ ਸਮਾਣੇ ਤੋਂ, ਇੱਕ ਰਜਿੰਦਰਾ ਹਸਪਤਾਲ ਪਟਿਆਲੇ ਤੋਂ ਤੇ ਕਾਲੀ ਦੇਵੀ ਮੰਦਿਰ ਤੋਂ ਤੇ ਇੱਕ ਘੱਗੇ ਤੋਂ। ਇਹਨੇ ਵੱਖ-ਵੱਖ ਜਗ੍ਹਾ ਤੋਂ ਇਹ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇਗੇ। ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਵੀ ਕ੍ਰਿਮੀਨਲ ਹੈਗਾ ਤੇ ਇੱਕ ਹੈਗਾ ਪ੍ਰਭਜੋਤ ਸਿੰਘ, ਇੱਕ ਦਲਚੈਨ ਸਿੰਘ, ਇੱਕ ਘੱਗੇ ਆਪਣੇ ਹੈਗਾ ਕੋਟਲੀ ਪਿੰਡ ਦਾ ਰਹਿਣ ਵਾਲਾ ਤੇ ਇੱਕ ਹੈਗਾ ਘਨੌਰ ਪਿੰਡ ਦਾ, ਥਾਣਾ ਦਿੜ੍ਹਵੇ ਦਾ। ਇਹ ਦੋਨੇ ਆਪ ਦੇ ਵਿੱਚ ਰਲ ਕੇ ਇਹ ਚੋਰੀਆਂ ਕਰਕੇ ਇਹਦਾ ਆਪਣੇ ਨਸ਼ੇ ਦੀ ਪੂਰਤੀ ਲਈ ਵੇਚ ਕੇ ਅੱਗੇ ਉਹ ਕਰਦੇ ਸੀਗੇ।
ਹੋਰ ਵੀ ਕਿਤੇ ਮਾਮਲੇ ਦਰਜ ਨੇ ਪਹਿਲੇ ਵੀ?
ਦੇਖੋ, ਇਸ ਸੰਬੰਧੀ ਹਾਲੇ ਸਾਡੀ ਤਫਤੀਸ਼ ਆ ਜਿਹੜੀ ਹੈਗੀ ਉਹ ਜਾਰੀ ਆ, ਠੀਕ ਹੈ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਪਾਸੋਂ ਹੋਰ ਵੀ ਅਸੀਂ ਪੁੱਛਗਿੱਛ ਕਰਾਂਗੇ।
ਨਾਮ ਦੱਸਿਓ ਉਹਨਾਂ ਦਾ।
ਉਹ ਕਰ ਲਿਓ।
ਹਾਂਜੀ।
ਨਾਮ ਦੱਸਿਓ ਦੋਨਾਂ ਦਾ ਜੀ ਸਰ।
ਇੱਕ ਦਾ ਨਾਮ ਹੈਗਾ ਦਲਚੈਨ ਸਿੰਘ, ਇੱਕ ਦਾ ਨਾਮ ਹੈਗਾ ਪ੍ਰਭਜੋਤ ਸਿੰਘ। ਦਲਚੈਨ ਸਿੰਘ ਤੇ ਪ੍ਰਭਜੋਤ ਸਿੰਘ ਆਪ 'ਚ ਇਹ ਦੋਨੇ ਚੋਰੀਆਂ, ਮੋਟਰਸਾਈਕਲ ਚੋਰੀਆਂ ਕਰਦੇ ਆਦੀ ਨੇਗੇ।
ਇਹ ਕਿੱਥੋਂ ਦੇ ਵਾਸੀ ਨੇ ਜੀ?
ਇੱਕ ਹੈਗਾ ਘਨੌਰ ਪਿੰਡ ਦਾ ਜੀ, ਇੱਕ ਕੋਟਲੀ ਪਿੰਡ ਦਾ। ਜਿਹੜਾ ਕੋਟਲੀ ਪਿੰਡ ਉਹ ਆਪਣੇ ਸਮਾਣੇ ਸਦਰ 'ਚ ਪੈਂਦਾ ਤੇ ਘਨੌਰ ਪਿੰਡ ਹੈਗਾ ਥਾਣਾ ਦਿੜ੍ਹਵੇ ਦੇ ਵਿੱਚ ਪੈਂਦਾ।
Thank you sir.
ਸਾਡੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਆ। ਉਸ ਸੰਬੰਧ ਦੇ ਵਿੱਚ ਸਾਡੇ ਜਿਹੜੇ ਮਾਣਯੋਗ ਹੈ ਡੀਜੀਪੀ ਸਾਹਿਬ ਤੇ ਮਾਣਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ, ਠੀਕ ਹੈ ਨਾ, ਅਸੀਂ ਕੱਲ੍ਹ ਮੇਰੇ ਏਐਸਆਈ ਸਰਬਜੀਤ ਸਿੰਘ ਵੱਲੋਂ ਦੌਰਾਨੇ ਗਸ਼ਤ ਇੱਕ ਗਸ਼ਤ ਕਰ ਰਹੇ ਸੀ, ਜਿਹਦੇ ਮੁਖਬਰੀ ਦੇ ਆਧਾਰ ਤੇ ਗੁਰਸੇਵਕ ਸਿੰਘ ਤੇ ਨਰਿੰਦਰ ਸਿੰਘ ਨੂੰ ਨਸ਼ੀਲੀਆਂ ਗੋਲੀਆਂ ਸਮੇਤ, ਠੀਕ ਹੈ, 1020 ਗੋਲੀਆਂ ਸਮੇਤ ਨਸ਼ੀਲੀਆਂ ਟਰਾਮਾਡੋਲ ਤਹਿਤ, ਠੀਕ ਹੈ, ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕਰਕੇ ਉਹਨਾਂ ਪਾਸੋਂ ਬਾਕੀ ਪੁੱਛਗਿੱਛ ਜਾਰੀ ਹੈ।
ਕਿੱਥੇ ਦੇ ਰਹਿਣ ਵਾਲੇ ਹੈ?
ਇਹ ਗੁਰਸੇਵਕ ਸਿੰਘ ਜਿਹੜਾ ਹੈਗਾ, ਇਹ ਰਹਿਣ ਵਾਲਾ ਹੈਗਾ ਆਪਣਾ ਕਲਾਰਾ ਪਿੰਡ ਦਾ ਰਹਿਣ ਵਾਲਾ ਨੇ ਜੀ।
ਦੋਨੋਂ ਹੀ?
ਦੂਜਾ ਕੋਟਲੀ ਦਾ। ਵੀ ਇੱਕ ਕੋਟਲੀ ਪਿੰਡ ਦਾ ਰਹਿਣ ਵਾਲਾ।
ਓਕੇ।